Amritpal Singh ਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਇਹਦੇ 'ਚ ਕੋਈ ਸ਼ੱਕ ਨਹੀਂ, ਬੜੇ ਗੰਭੀਰ ਆਰੋਪ ਨੇ। ਖਾਸ ਕਰਕੇ ਜਿਹੜਾ ਅਜਨਾਲਾ ਪੁਲਿਸ ਸਟੇਸ਼ਨ ਦੇ ਉੱਤੇ ਜਿਹੜਾ ਹਮਲਾ ਹੋਇਆ ਵਾ, ਜਿੱਥੇ ਕੁਝ ਪੁਲਿਸ ਕਰਮੀ ਜਿਹੜੇ ਨੇ ਉਹ ਜ਼ਖਮੀ ਵੀ ਹੋਏ ਸਨ। ਇਹਨਾਂ ਗਤੀਵਿਧੀਆਂ ਦਾ ਉਹਨਾਂ ਦੇ ਉੱਤੇ ਕੇਸ ਵੀ ਬਣਿਆ, ਲੇਕਿਨ ਉਹਦੇ ਤੇ ਕੋਈ ਖਾਸ ਕਾਰਵਾਈ ਨਹੀਂ ਹੋਈ। ਔਰ ਮਹੀਨਾ ਕੁ ਬਾਅਦ ਸਰਕਾਰ, ਪਹਿਲਾਂ ਤਾਂ ਸਰਕਾਰ ਚੁੱਪ ਰਹੀ ਔਰ ਮਹੀਨੇ ਕੁ ਬਾਅਦ ਉਹਨਾਂ ਤੇ ਐਨ ਐਸ ਏ ਲਾ ਕੇ ਉਹਨਾਂ ਨੂੰ ਨਜ਼ਰਬੰਦ ਕਰਤਾ। ਨੌ ਸਾਥੀ ਟੋਟਲ ਉਹਨਾਂ ਦੇ, ਉਹ ਤੇ ਨੌ ਹੋਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤਿੰਨ ਹਜ਼ਾਰ ਕਿਲੋਮੀਟਰ ਦੂਰ ਗਏ ਨੇ। ਮੇਰੇ ਹਿਸਾਬ ਨਾਲ ਇਹ ਗਲਤ ਹੋਇਆ। ਹਾਲਾਂਕਿ ਮੈਂ amritpal singh ਦੀ ਗਤੀਵਿਧੀਆਂ ਨਾਲ ਬਿਲਕੁਲ ਸਹਿਮਤ ਨਹੀਂ, ਸ਼ਾਇਦ ਇਹ ਕੋਈ ਤਰੀਕਾ ਨਹੀਂਗਾ ਆਪਣੀਆਂ ਗੱਲਾਂ ਮਨਾਉਣ ਦਾ, ਲੇਕਿਨ ਕਿਉਂਕਿ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਸੀ ਔਰ ਬਹੁਤ ਸਾਰੇ ਲੋਕਾਂ ਨੂੰ ਲੱਗਾ ਕਿ ਇਹ ਗਲਤ ਤਰੀਕੇ ਨਾਲ ਨਜ਼ਰਬੰਦ ਕੀਤਾ ਗਿਆ, ਉਹਨਾਂ ਤੇ ਕੇਸ ਨਹੀਂ ਚਲਾਇਆ ਗਿਆ, ਪ੍ਰੀਵੈਂਟਿਵ ਡਿਟੈਂਸ਼ਨ ਦੇ ਤਹਿਤ, ਨੈਸ਼ਨਲ ਐਨ ਐਸ ਏ ਦੇ ਤਹਿਤ ਪ੍ਰੀਵੈਂਟਿਵ ਡਿਟੈਂਸ਼ਨ ਹੁੰਦੀ ਹੈ, ਉਹਨਾਂ ਨੂੰ ਡਿਟੇਨ ਕੀਤਾ ਗਿਆ ਵਾ ਔਰ ਇਹਦੇ ਖਿਲਾਫ ਲੋਕਾਂ ਦੀ ਮਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਹਮਦਰਦੀ ਬਣੀ, ਇਸੇ ਕਰਕੇ ਹੀ ਉਹ ਜਿੱਤ ਗਏ। ਔਰ ਮੈਨੂੰ ਲੱਗਦਾ ਵਾ, ਮੇਰਾ ਮੰਨਣਾ ਵਾ ਕਿ ਹੁਣ ਉਹ ਕਿਉਂਕਿ ਚੋਣ ਜਿੱਤ ਗਏ ਨੇ, ਲੋਕਾਂ ਦੀ ਜਿਹੜੀਆਂ ਭਾਵਨਾਵਾਂ ਵਾ ਉਹਨਾਂ ਦੀ ਕਦਰ ਕਰਦੇ ਹੋਏ, ਵੋਟਰਸ ਦੀ ਰਿਸਪੈਕਟ ਕਰਦੇ ਹੋਏ ਉਹਨਾਂ ਨੂੰ ਬਿਲਕੁਲ ਰਿਹਾ ਕਰ ਦੇਣਾ ਚਾਹੀਦਾ ਵਾ। ਔਰ ਦੂਸਰੇ ਕੇਸ ਜਿਹੜੇ ਨੇ, ਅਜਨਾਲਾ ਪੁਲਿਸ ਸਟੇਸ਼ਨ ਤੇ ਹਮਲਾ ਵਗੈਰਾ ਜਾਂ ਜੋ ਵੀ ਹੋਰ ਕੇਸ ਨੇ, ਉਹ ਚੱਲਦੇ ਰਹਿ ਸਕਦੇ ਆ। ਉਹਨਾਂ ਦੇ ਤਹਿਤ ਜੇ ਉਹਨਾਂ ਨੂੰ ਸਜ਼ਾ, ਜੇ ਉਹਨਾਂ ਦਾ ਟ੍ਰਾਇਲ ਹੋਊਗਾ, ਜੇ ਸਜ਼ਾ ਮਿਲ ਬਣਦੀ ਹੈ ਤੇ ਮੇਰੇ ਖਿਆਲ ਸਜ਼ਾ ਕਚਹਿਰੀਆਂ ਦੇਣਗੀਆਂ ਵੀ। ਜਿਹੜੀ ਗੱਲ ਉਹਨਾਂ ਦੇ ਵੀ ਉਹਨਾਂ ਨੇ ਵੱਖਵਾਦ ਦੀ ਗੱਲ ਕੀਤੀ ਵਗੈਰਾ ਵਗੈਰਾ, ਮੇਰਾ ਖਿਆਲ ਆ ਕਿ ਹੁਣ ਇੱਕ ਵਾਰੀ ਜਦੋਂ oath ਲੈ ਲੈਣਗੇ, ਸੰਵਿਧਾਨ ਦੇ ਪ੍ਰਤੀ oath ਲੈ ਲੈਣਗੇ, ਉਹ ਸਹੁੰ ਚੁੱਕ ਲੈਣਗੇ, ਤੇ ਉਸ ਤੋਂ ਬਾਅਦ ਜਿਹੜੇ ਪੁਰਾਣੇ ਦੋਸ਼ ਨੇ ਉਹ ਬਹੁਤ ਕਮਜ਼ੋਰ ਫਿੱਕੇ ਪੈ ਜਾਂਦੇ ਆ। ਸੋ ਉਹਨਾਂ ਦਾ ਕੋਈ ਬਹੁਤੀ ਉਹਨਾਂ ਦੀ ਕੋਈ ਕੋਈ ਉਹਦਾ ਕੋਈ ਮਾਇਨਾ ਨਹੀਂਗਾ। ਸੋ ਮੇਰਾ ਮੰਨਣਾ ਵਾ ਕਿ ਉਹਨਾਂ ਨੂੰ ਬਿਲਕੁਲ ਆਪਣੇ ਹਲਕੇ ਦੀ ਨੁਮਾਇੰਦਗੀ ਕਰਨ ਦੇਣਾ ਚਾਹੀਦਾ ਵਾ ਔਰ ਜੇ ਉਹਨਾਂ ਦੀ ਕੋਈ ਦੁਬਾਰਾ ਵੱਖਵਾਦੀ ਵੱਖਵਾਦੀ ਗਤੀਵਿਧੀਆਂ ਕਰਦੇ ਆ ਤਾਂ ਉਹਨਾਂ ਤੇ ਦੁਬਾਰਾ ਕੇਸ ਰਜਿਸਟਰ ਹੋ ਸਕਦਾ, ਪਰ ਇੱਕ ਵਾਰੀ ਉਹਨਾਂ ਨੂੰ ਰਿਹਾ ਕਰਨਾ ਜਿਹੜਾ ਵਾ ਉਹ ਬਿਲਕੁਲ ਬਣਦਾ ਵਾ। ਦੁਬਾਰਾ ਜੇ ਗਲਤ ਗਲਤੀ ਕਰਦੇ ਆ ਤੇ ਕਾਨੂੰਨ ਮੁਤਾਬਕ ਉਹਨਾਂ ਤੇ ਕਾਰਵਾਈ ਹੋ ਸਕਦੀ ਹੈ। ਵੈਸੇ ਮੇਰਾ ਇਹ ਵੀ ਮੰਨਣਾ ਵਾ ਕਿ ਐਨ ਐਸ ਏ ਵਰਗੀਆਂ ਵਰਗੇ ਜਿਹੜੇ ਹੋਰ ਕਾਨੂੰਨ ਨੇ ਸਾਡੀ ਨਿਆਂ ਪ੍ਰਣਾਲੀ ਦੇ ਵਿੱਚ, ਉਹਨਾਂ ਦੇ ਉੱਤੇ ਮੁੜ ਵਿਚਾਰ ਕਰਨ ਦੀ ਲੋੜ ਆ। ਇਹ ਕਾਨੂੰਨ ਜਿਹੜੇ ਨੇ ਇਹ ਟਿਪੀਕਲੀ ਜਿਹਨੂੰ ਆਪਾਂ ਕਹੀਏ ਜਮਹੂਰੀਅਤ ਦੇ ਤਹਿਤ ਕਾਨੂੰਨ ਨਹੀਂ। ਐਨ ਐਸ ਏ ਜਿਹੜਾ ਵਾ ਇਹਦੀ ਸ਼ੁਰੂਆਤ ਹੋਈ ਸੀ ਅੰਗਰੇਜ਼ਾਂ ਵੇਲੇ ਉੱਨੀ ਸੌ ਪੰਦਰਾਂ ਦੇ ਵਿੱਚ, ਜਿਸ ਵੇਲੇ ਡਿਫੈਂਸ ਆਫ ਇੰਡੀਆ ਐਕਟ ਉਹਨਾਂ ਨੇ ਲਿਆਂਦਾ, ਅੰਗਰੇਜ਼ ਚਲੇ ਗਏ। ਉਸ ਤੋਂ ਬਾਅਦ ਉੱਨੀ ਸੌ ਇਕਹੱਤਰ ਦੇ ਵਿੱਚ ਮੀਸਾ ਆਇਆ। ਮੀਸਾ ਦੇ ਤਹਿਤ ਐਮਰਜੈਂਸੀ ਦੇ ਵਿੱਚ ਉੱਨੀ ਸੌ ਪਝੱਤਰ ਤੋਂ ਲੈ ਕੇ ਸਤੱਤਰ ਤੱਕ ਬਹੁਤ ਲੋਕ ਨਜ਼ਰਬੰਦ ਕੀਤੇ ਗਏ। ਜਦੋਂ ਜਨਤਾ ਗਵਰਨਮੈਂਟ ਆਈ ਉਹਨਾਂ ਨੇ ਮੀਸਾ ਖਤਮ ਕਰਤਾ, Maintenance of Internal Security Act. ਪਰ ਲੇਕਿਨ ਉੱਨੀ ਸੌ ਅੱਸੀ ਜਦੋਂ ਇੰਦਰਾ ਗਾਂਧੀ ਵਾਪਸ ਆਏ ਤੇ ਉਹਨਾਂ ਨੇ ਫਿਰ ਐਨ ਐਸ ਏ ਲਿਆਂਦਾ। ਸੋ ਐਨ ਐਸ ਏ ਉਦੋਂ ਤੋਂ ਚਾਲੂ ਆ। ਸੋ ਇੱਕ ਤਰੀਕੇ ਨਾਲ ਇਹ ਐਮਰਜੈਂਸੀ ਕਾਨੂੰਨ ਹੈ ਔਰ ਮੇਰਾ ਖਿਆਲ ਆ ਜਦੋਂ ਆਪਾਂ ਐਮਰਜੈਂਸੀ ਦੀ ਆਲੋਚਨਾ ਕਰਦੇ ਹਾਂ ਤੇ ਇਸ ਕਾਨੂੰਨ ਨੂੰ ਵੀ ਵਾਪਸ ਲੈਣਾ ਜਿਹੜਾ ਵਾ ਇਹ ਬਣਦਾ ਵਾ, ਇਹਨੂੰ ਖਤਮ ਕਰ ਦੇਣਾ ਚਾਹੀਦਾ ਵਾ। ਇਹ ਇਸ ਕਰਕੇ ਵੀ ਖਤਮ ਕਰ ਦੇਣਾ ਚਾਹੀਦਾ ਵਾ ਕਿਉਂਕਿ ਪੰਜਾਬ ਵਰਗੀਆਂ ਸਟੇਟਾਂ ਜਿਹੜੀਆਂ ਵਾ, ਉੱਥੇ ਇਹਦੇ ਨਾਲ ਜਿਹੜੀ ਮੋਡਰੇਟ ਪੋਲਿਟਿਕਸ ਆ ਉਹਨੂੰ ਢਾਹ ਲੱਗਦੀ ਹੈ, ਲੋਕਾਂ ਦੀ ਹਮਦਰਦੀ ਬਣਦੀ ਹੈ। ਜਿਹੜਾ ਬੰਦਾ ਜੇਲ੍ਹ 'ਚ ਰਹਿੰਦਾ ਵਾ, ਤੁਹਾਨੂੰ ਪਤਾ ਹੀ ਆ ਕਿ ਸਿੱਖ ਕੌਮ ਦੇ ਵਿੱਚ ਜਿਹੜੀ ਕੁਰਬਾਨੀ ਆ ਔਰ ਜੇਲ੍ਹ ਆ, ਉਹਦੀ ਬਹੁਤ ਜ਼ਿਆਦਾ ਮਾਨਤਾ ਵਾ ਔਰ ਇਸੇ ਕਰਕੇ ਹੀ ਸ਼ਾਇਦ ਅੰਮ੍ਰਿਤਪਾਲ ਜਿੱਤੇ ਨੇ। ਅੰਮ੍ਰਿਤਪਾਲ ਲੋਕ ਸਭਾ ਦੇ ਮੈਂਬਰ ਬਣੇ ਔਰ ਹੁਣ ਉਹਨਾਂ ਦੇ ਤਿੰਨ ਜਾਂ ਚਾਰ ਸਾਥੀ ਜਿਹੜੇ ਨੇ ਉਹ ਜ਼ਿਮਨੀ ਚੋਣਾਂ ਲੜਨ ਜਾ ਰਹੇ ਨੇ। ਜੇ ਉਹ ਜ਼ਿਮਨੀ ਚੋਣਾਂ ਲੜਦੇ ਨੇ ਤੇ ਇਹਦੇ ਨਾਲ ਵੀ ਜਿਹੜਾ ਜਿਹੜੀ ਮੋਡਰੇਟ ਪੋਲਿਟਿਕਸ ਆ ਉਹਨੂੰ ਢਾਹ ਲੱਗੂਗੀ। ਸੋ ਮੇਰਾ ਮੰਨਣਾ ਵਾ ਕਿ ਜੇ ਮੋਡਰੇਟ ਪੋਲਿਟਿਕਸ ਨੂੰ ਅਸੀਂ ਜ਼ਿੰਦਾ ਰੱਖਣਾ ਵਾ, ਲੇਕਿਨ ਮੋਡਰੇਟ ਪੋਲੀਟੀਸ਼ੀਅਨਸ ਨੂੰ ਵੀ ਆਪਣੇ ਹੱਕਾਂ ਲਈ, ਲੋਕਾਂ ਦੇ ਹੱਕਾਂ ਲਈ ਲੜਨਾ ਪਊਗਾ। ਸੋ ਜੇ ਮੋਡਰੇਟ ਪੋਲਿਟਿਕਸ ਨੂੰ ਜ਼ਿੰਦਾ ਰੱਖਣਾ ਵਾ ਤੇ ਐਨਐਸਏ ਵਰਗੇ ਕਾਨੂੰਨ ਜਿਹੜੇ ਨੇ ਇਹਨਾਂ ਨੂੰ ਸਾਨੂੰ ਖਤਮ ਕਰਨਾ ਪਊਗਾ, ਆਪਣੀ ਜਿਹੜੀ ਨਿਆਂ ਪ੍ਰਣਾਲੀ ਆ ਉਹਦੇ ਚੋਂ ਬਾਹਰ ਕੱਢਣਾ ਪਊਗਾ। ਸੋ ਮੇਰਾ ਖਿਆਲ ਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕੇਂਦਰ ਦੇ ਵਿੱਚ ਐਨਡੀਏ ਤੇ ਭਾਜਪਾ ਸਰਕਾਰ, ਇਹਨਾਂ ਨੂੰ ਇਹਨਾਂ ਦੇ ਉੱਪਰ ਦੁਬਾਰਾ ਤੋਂ ਸੋਚਣਾ ਪਊਗਾ ਕਿ ਕੀ ਇਹ ਕਾਨੂੰਨ ਜਿਹੜੇ ਨੇ ਇਹ ਸਾਡੇ ਹੱਕ ਦੇ ਵਿੱਚ ਨੇ, ਲੋਕਾਂ ਦੇ ਹਿੱਤ ਦੇ ਵਿੱਚ ਨੇ। ਮੇਰਾ ਖਿਆਲ ਆ ਕਿ ਇਹ ਸਾਡੀ ਨਾਰਮਲ ਜਿਹੜੀ ਮੋਡਰੇਟ ਪੋਲਿਟਿਕਸ ਆ ਉਹਨੂੰ ਬਹੁਤ ਵੱਡਾ ਇਹ ਨੁਕਸਾਨ ਪਹੁੰਚਾ ਰਹੇ ਨੇ।